ਗੈਸ ਸਿਲੰਡਰ ਖਰੀਦਣ ਸਮੇਂ ਹੋ ਜਾਓ ਸਾਵਧਾਨ, ਲੋਕਾਂ ਨਾਲ ਇੰਝ ਹੋ ਰਿਹਾ ਹੈ ਧੋਖਾ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਸ਼ਖਸ ਵੱਲੋਂ ਅ, ਗੈਸ ਸਿਲੰਡਰ ਨੂੰ ਪੁੱਠਾ ਕਰਕੇ ਜਦੋਂ ਉਹ 'ਚ ਸੂਈ ਮਾਰੀ ਜਾਂਦੀ ਹੈ ਤਾਂ ਦੇਖੋ ਕਿੰਨਾ ਜ਼ਿਆਦਾ ਜਿਹੜਾ ਪਾਣੀ ਉਹਦੇ ਵਿੱਚੋਂ ਨਿਕਲਦਾ, ਤਾਂ ਇੰਝ ਤੁਹਾਡੇ ਨਾਲ ਧੋਖਾ ਹੋ ਰਿਹਾ ਹੈ।
ਅੱਠ ਸੌ ਗ੍ਰਾਮ ਤੇ ਹੁਣ ਵਜਨ ਹੈਗਾ ਬਾਈ ਕਿਲੋ ਕੁਛ, ਸੱਤ ਅੱਠ ਕਿਲੋ ਪਾਣੀ ਹੈ ਵਿੱਚ
ਹੂੰ।
ਭਾਰਤ ਗੈਸ ਦਾ।
ਨਹੀਂ, ਇਹ ਜਿਹੜੀ ਬਰਕੰਦੀ ਰੋਡ ਤੇ ਹੈ ਭਾਰਤ ਗੈਸ।
ਬਰਕੰਦੀ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ ਭਾਰਤ ਗੈਸ ਏਜੰਸੀ। ਬਸ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਅਸੀਂ ਕੁਝ ਦਿਨ ਪਹਿਲਾਂ ਇਹ ਸਿਲੰਡਰ ਮੰਗਵਾਇਆ ਸੀਗਾ ਪੰਜ ਸੱਤ ਵਾਲਿਆਂ ਤੋਂ ਭਾਰਤ ਗੈਸ ਦਾ, ਠੀਕ ਹੈ ਜੀ। ਅਸੀਂ ਇਹਨੂੰ ਚਲਾਇਆ, ਥੋੜੇ ਦਿਨ ਹੀ ਚੱਲਿਆ ਤੇ ਇਹ ਥੋੜੇ ਦਿਨ ਚੱਲ ਕੇ ਹੀ ਇਹ ਮਤਲਬ ਬੰਦ ਹੋ ਗਿਆ ਤੇ ਵਜਨ ਦੇ ਵਿੱਚ ਹਾਲੇ ਵੀ ਹੈਵੀ ਹੈ, ਭਾਰਾ ਹੈ। ਤੇ ਅਸੀਂ ਕਿਸੇ ਸਿਲੰਡਰ ਵਾਲੇ ਨੂੰ ਲਾ ਕੇ ਪੁੱਛਿਆ ਵੀ ਇਹ ਕੀ ਚੱਕਰ ਹੈ, ਚੱਲਦਾ ਕਿਉਂ ਨਹੀਂ ਪਿਆ? ਦੂਜਾ ਲਾਉਂਦੇ ਦੂਜਾ ਚੱਲ ਪੈਂਦਾ, ਇਹ ਕਿਉਂ ਨਹੀਂ ਚੱਲ ਰਿਹਾ? ਉਹ ਕਹਿੰਦਾ ਜੀ ਇਹਨੂੰ ਖੜਕਾ ਕੇ ਦੇਖੋ। ਅਸੀਂ ਹਿਲਾ ਕੇ ਦੇਖਿਆ, ਇਹਦੇ 'ਚ ਵਜਨ ਵੀ ਹੈਗਾ ਤੇ ਇਹਦੇ 'ਚ ਪਾਣੀ ਛਣਕਦਾ ਹੈ। ਜਦੋਂ ਉਹਨੇ ਸਿਲੰਡਰ ਵਾਲੇ ਨੇ ਕਿਸੇ ਹੋਰ ਨੇ ਸਾਨੂੰ ਦੱਸਿਆ ਵੀ ਇਹਨੂੰ ਪੁੱਠਾ ਕਰਕੇ ਦੇਖੋ ਸੂਈ ਮਾਰ ਕੇ, ਅਸੀਂ ਉਵੇਂ ਪਿੰਨ ਮਾਰ ਕੇ ਦੇਖਿਆ, ਇਹਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਹਦੇ ਵਿੱਚ ਅੱਜ ਵੀ weight 'ਚ ਇਹ ਬਾਈ ਤੇਈ ਕਿਲੋ ਦਾ ਹੈਗਾ, ਠੀਕ ਹੈ, ਜਿਹਦੇ 'ਚ ਕੀ ਪੰਦਰਾਂ ਕਿਲੋ ਦਾ ਖਾਲੀ ਆ, ਬਾਕੀ ਇਹਦੇ 'ਚ ਪਾਣੀ ਆ ਤੇ ਗੈਸ ਥੋੜੇ ਦਿਨ ਹੀ ਚੱਲੀ ਆ, ਬਾਕੀ ਇਹ ਪਾਣੀ ਹੈਗਾ ਵਿੱਚ।